ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਆਪਾਂ ਸੰਡੇ ਦਾ ਦਿਨ ਰੱਖਿਆ ਸੀਗਾ ਦਸਤਾਰ ਮੁਕਾਬਲਾ, ਅੱਜ ਜਿਹੜੇ ਆਪਣੇ ਕੋਲੇ ਬੱਚੇ ਪਹੁੰਚੇ ਨੇ ਵੀ ਇਹਨਾਂ ਦਾ ਦਸਤਾਰ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਹਨਾਂ ਦੀ ਵੀ ਜਿਹੜੀ ਜੱਜਮੈਂਟ ਕਰਨਗੇ ਬਾਈ ਸਾਡੇ ਵੱਡੇ ਭਰਾ ਅੰਮ੍ਰਿਤ ਸਿੰਘ ਖਾਲਸਾ, ਤੇ ਇਹ ਇਹਨਾਂ ਦੀ ਜੱਜਮੈਂਟ ਕਰਨਗੇ। ਤੇ ਹੁਣ ਜਿਹੜਾ ਇਹਨਾਂ ਦਾ ਟਾਈਮਿੰਗ ਰੱਖਿਆ ਹੈ, ਬਾਈ ਨੂੰ ਦਸਤਾਰ ਬਾਰੇ ਸਾਰਾ ਕੁਝ ਜਾਣੂ ਨੇ ਇਹ ਦੱਸਣਗੇ। ਹਾਂ ਬਾਈ, ਆਪਾਂ ਇਹਨਾਂ ਦਾ ਵੀ ਕੀ ਪ੍ਰੋਸੀਜਰ ਰੱਖਿਆ, ਵੀ ਕਿਵੇਂ ਕੀ ਗੱਲਬਾਤ ਹੈ?
ਹਾਂਜੀ, ਪਹਿਲਾਂ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਅਮਰੀਕ ਸਿੰਘ ਤੁਹਾਡਾ, ਜਿਹੜਾ ਇਹ ਉਪਰਾਲਾ ਕਰ ਰਹੇ ਹੋ। ਤੇ ਇਹ ਆਪਾਂ ਸਿਰਫ ਇੱਕ ਅ, ਅੱਧਾ ਕੁ ਘੰਟਾ ਰੱਖਾਂਗੇ, ਠੀਕ ਹੈ?
ਧੰਨਵਾਦ ਵੀਰੇ, ਧੰਨਵਾਦ। ਠੀਕ ਹੈ,
ਨਹੀਂ, ਬਸ ਅੱਧੇ ਘੰਟੇ ਤੱਕ ਰੱਖ ਲਓ ਤੇ ਬਾਕੀ ਤਿਆਰੀ ਹੈ ਆਪਣੀ।
ਠੀਕ ਹੈ। ਤੇ ਹੁਣ ਬੱਚਿਆਂ ਨੂੰ ਮਾੜਾ ਜਿਹਾ ਇੱਕ ਵਾਰ ਪੁੱਛ ਲਓ ਵੀ ਇੰਨਾ ਟਾਈਮਿੰਗ ਆ ਤੁਹਾਡਾ, ਤੇ
ਤੇ ਸ਼ੁਰੂਆਤ ਪੁੱਤ, ਤੁਹਾਨੂੰ ਅੱਧਾ ਘੰਟਾ ਪੂਣੀਆਂ ਹੋ ਗਈਆਂ, ਠੀਕ ਹੈ?
ਧਿਆਨ ਨਾਲ ਗੱਲ ਸੁਣ ਲਓ ਵੀ ਸਾਰੇ।
ਰੈਡੀ ਹੋ? ਸੋ ਠੀਕ ਹੈ, ਤੁਹਾਡੇ ਲਈ ਅੱਧਾ ਘੰਟਾ ਹੈ, ਠੀਕ ਹੈ?
ਤੇ ਟਾਈਮਿੰਗ ਲਾ ਲਓ ਮਾੜਾ ਜਿਹਾ ਫੋਨ ਦੇ ਉੱਪਰ, ਤੇ ਟਾਈਮਿੰਗ ਲੱਗੂਗੀ ਅੱਧਾ ਘੰਟਾ, ਠੀਕ ਹੈ, ਲੱਗਿਆ ਹੋਇਆ। ਤੇ ਅੱਧਾ ਘੰਟਾ ਤੁਹਾਨੂੰ ਜਿਹੜਾ ਦਸਤਾਰ ਸਜਾਉਣ ਦੇ ਲਈ ਦਿੱਤਾ ਜਾਊਗਾ। ਓਕੇ, ਸਾਰੇ ਬੱਚੇ ਰੈਡੀ ਹੋ?
ਹਾਂਜੀ।
ਇਹਨਾਂ ਨੂੰ ਇਹ ਵੀ ਦੱਸ ਦੇ, ਜੇ ਅੱਧੇ ਘੰਟੇ 'ਚ ਢਾਹ ਕੇ ਦੋ ਵਾਰੀ ਉਹਨੂੰ ਫਿਰ ਤਿੰਨ ਵਾਰੀ ਉਹਨੂੰ ਛੋਟੇ ਸਾਰੇ ਆ।
ਹਾਂ, ਉਹ ਤੁਹਾਡੀ ਸਿਰਦਰਦੀ ਹੈ ਵੀ ਕਿੰਨੇ ਵਾਰੀ ਮਰਜ਼ੀ ਢਾਹ ਕੇ ਬੰਨ ਲਓ, ਕਿਵੇਂ ਮਰਜ਼ੀ ਬੰਨ ਲਓ, ਠੀਕ ਹੈ, ਪਰ ਸਿਰਫ ਤੁਹਾਡੇ ਕੋਲ ਅੱਧਾ ਘੰਟਾ ਹੈਗਾ।
ਦਸ ਮਿੰਟ ਪਹਿਲਾਂ ਦੱਸਿਆ ਜਾਊ ਵੀ ਦਸ ਮਿੰਟ ਰਹਿ ਗਏ।
ਹਾਂ, ਤੇ ਤੁਹਾਨੂੰ ਟਾਈਮ ਵੀ ਦੱਸਿਆ ਜਾਊਗਾ, ਇੰਨਾ ਟਾਈਮ ਰਹਿ ਗਿਆ ਤੁਹਾਡਾ, ਇੰਨਾ ਰਹਿ ਗਿਆ। ਓਕੇ, ਤੇ ਹੁਣ ਬਾਈ ਕੈਮਰੇ ਦੇ ਮੂਹਰੇ ਟਾਈਮਿੰਗ ਸ਼ੁਰੂ ਕਰਨਗੇ ਤੇ ਸਟਾਪ ਵਾਚ ਲਾ ਦਿਓ।
ਠੀਕ ਹੈ, ਰੈਡੀ।
ਹਾਂ ਲੈ ਵੀ ਤੁਸੀਂ ਹੁਣ ਬਿਲਕੁਲ ਰੈਡੀ ਹੋ ਤੇ ਅਪ ਹੋ ਜਾਓ, ਠੀਕ ਹੈ?
ਹਲੋ,
ਰੈਡੀ ਹੋ?
ਤੇਜ਼ੀ ਨਾਲ ਕਰੋ, ਹੌਲੀ ਬੋਲੋ ਸਾਰੇ, ਟਾਈਮ ਬਹੁਤ ਆ।
ਬਸ ਪਰ ਆਪਣੀ ਪੱਗ ਬੰਨ੍ਹਣੀ ਸ਼ੁਰੂ ਕਰ ਦਿਓ, ਠੀਕ ਹੈ?
ਹੌਲੀ ਹੌਲੀ ਬੰਨਣ ਲੱਗੋ, ਬਾਈ ਖੜੀ ਨਹੀਂ ਕਰਨੀ।
ਬਸ ਕਾਹਲੀ ਨਹੀਂ ਕਰਨੀ ਕਿਸੇ ਨੇ, ਕੋਈ ਪ੍ਰੈਸ਼ਰ ਨਹੀਂ ਲੈਣਾ ਕਿਸੇ ਨੇ, ਬਿਲਕੁਲ ਸ਼ਾਂਤ ਹੋ ਕੇ, ਠੀਕ ਹੈ?
ਸਿੱਧੇ ਹੱਥ ਦੀ ਕਰ ਲਾ, ਦੂਜੀ ਸਾਈਡ ਕਰ ਲਾ, ਲੜ ਇੱਧਰ ਤੇ ਲੈ
ਪੱਗ ਸਿੱਧੇ ਹੱਥ ਦੀ ਬੰਨੋ ਬਈ।
ਇ- ਇੱਧਰਲੇ ਪਾਸੇ ਲੈ ਲੜ। ਹੂੰ।
ਹਾਂ, ਨਾਲ ਦੀ ਨਾਲ ਬਾਈ ਦਾ ਦੇਖੋ ਵੀ ਜਿਹੜਾ ਬੱਚਾ ਘੱਟ ਜਾਣਦਾ ਉਹਨੂੰ ਦੱਸ ਵੀ ਰਹੇ ਨੇ ਵੀ ਇਦਾਂ ਬੰਨਣੀ ਆ, ਸੱਜੇ ਦੀ ਜਾਂ ਖੱਬੇ ਹੱਥ ਦੀ, ਹਨਾ।
ਇੱਥੇ ਕਰ ਲੈ, ਫੜ ਕੇ ਰੱਖ ਧਿਆਨ।
ਪੂਰੀ ਪੱਗ ਹੀ ਨਾ ਕਰ, ਜਦੋਂ ਬਾਲ ਪੈਂਦਾ ਪੂਰੀ ਪੱਗ ਹੀ ਨਾ ਕਰ ਦੂਜੇ ਪਾਸੇ। ਹਲੋ ਉਹ ਵੀਡੀਓ ਜਨਾ ਥੱਲੇ ਥੱਲੇ ਪਿੱਛੋਂ ਫਿਰ ਤੈਨੂੰ ਕਿਹਾ ਪਿੱਛੇ ਨੀਵੇਂ ਹੈ, ਵਿੱਚ ਹੀ ਜਿਹੜਾ ਜਿਹੜਾ ਪਿੱਛੇ ਜਮਾ ਥੱਲੇ ਲੈ ਕੇ ਜਾ।
ਗਿੱਚੀ ਗਿੱਚੀ 'ਚ ਲੈ ਕੇ ਜਾ ਪੁੱਤ।
ਰੋਲ ਤੇ ਹੈਗਾ ਪਰ ਇੱਧਰ ਆਇਆ ਵਧੀਆ ਹਾਂ, ਕਹਿੰਦਾ ਨਹੀਂ ਆਪਦਾ ਹੀ ਹੈ, ਵੀਡੀਓ ਵਾਲਾ ਕਹਿੰਦਾ ਆਪਦਾ ਹੀ ਹੈ।
ਹੂੰ।
ਨਹੀਂ ਨਹੀਂ, ਉਹ ਤਾਂ ਫਿਰ ਐਂ ਤਾਂ ਜਿਹੜਾ ਬੱਚਾ ਹੁਣ ਇਹ ਇਹ ਇੱਕ ਤਜਰਬੇ ਦੇ ਤੌਰ ਤੇ ਹੈ।
ਨਹੀਂ ਉੱਧਰ
ਹਾਂ, ਨਹੀਂ ਕਰਾ ਉਹ ਤਾਂ ਵੀਡੀਓ ਦੇ ਉਧਰ ਨੂੰ ਜੇ ਉਹ ਬੜਾ ਕਿਹਾ ਗਿਆ ਉਹ ਹੁਣ ਤੋਂ ਲੱਗ ਹੁਣ ਮੈਂ ਦੱਸ ਵੀ ਬਾਹਰ
ਹਾਂ
ਇਹ ਪਹਿਲੀ ਵਾਰ ਨਹੀਂ ਆਹ ਪਹਿਲੀ ਵਾਰ ਆ। ਇੱਕ ਉਹ ਮੁੰਡਾ ਪਹਿਲੀ ਵਾਰ ਆ, ਉਹ ਬੰਦ ਆ ਉਹ ਪੱਗ।
ਇਹ ਆ ਨਿਸ਼ਾਨ ਆਪਣਾ ਨਿਸ਼ਾਨ ਨਹੀਂ ਬੰਦਾ ਨਹੀਂ ਤੈਨੂੰ ਸ਼ੇਰ ਦਾ ਮੇਰਾ ਉਹ ਬਣਾ ਦਿੰਦਾ ਬੰਦ ਸ਼ੇਰ ਦਾ ਦੋਨੇ ਕਰ ਦਿੰਦੇ ਬੰਦੇ ਵੀ ਹੋਏ ਜਾਂ ਗੇੜ ਪਾ ਇਹ ਬੰਦ ਨੇ ਅੱਗੇ ਤੋਂ ਮਤਾਇਆ ਪਾ ਲੱਗਿਆ ਉਹ ਤਾਂ ਬੰਦਾ ਨਾ ਬੰਦਾ ਜਦੋਂ ਬੇੜ ਕਰਦੀ ਹੋਗਾ ਸਾਰਾ ਉਹ ਆਈ ਨਹੀਂ ਕਹਿੰਦਾ ਕੱਲੇ ਕੱਲੇ ਜਵਾਬ ਮੈਂ ਉਹ ਤਿੰਨ ਦਾ ਚਾਰ ਨਹੀਂ ਕਰ ਆਲਾ ਹੁਣ ਦੂਰ ਕਰਨਾ।
ਹਾਂ, ਪਤਾ ਕੀ ਆ, ਫੜ ਕੇ ਬੰਨਦੇ ਨੇ ਸਾਰੇ।
ਹਾਂ, ਤਾਂ ਜੀ
ਆਪ ਇਹ ਪਏ ਨੇ ਬੈਠੇ ਪੱਗ ਨਹੀਂ ਬੰਨਦੇ।
ਮੈਂ ਮੈਂ ਖੜਕੇ ਮੈਂ ਇੱਕ ਹੋਰ ਹੈ ਘਰੇ ਸੀਸਾ ਲੱਗਿਆ ਉਹ ਖੜਕਣਾ ਵੀ ਆਪ ਮੈਂ ਬਹਿ ਕੇ ਬੰਦ ਹੀ
ਸ਼ਾਬਾਸ਼।
ਬਹੁਤ ਵਧੀਆ ਵੀ ਸਾਰਿਆਂ ਨੂੰ।
ਬਹੁਤ ਵਧੀਆ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਟਾਈਮ ਬੰਦ ਪਿਆ, ਬਹੁਤ ਪਿਆ। ਪੱਗ ਬੰਨਣ ਦੇ ਕਰਾਂ ਸਾਰਿਆਂ ਨੂੰ। ਪ੍ਰੈਸ਼ਰ ਨਾ ਲਓ, ਬਿਲਕੁਲ ਇੰਟੈਂਸ਼ਨ ਹੋ ਗਏ, ਠੀਕ ਹੈ? ਟੈਨਸ਼ਨ ਨਹੀਂ ਲੈਣੀ, ਇੰਟੈਂਸ਼ਨ ਹੋ ਗਏ ਕਿਸੇ ਵੀ ਤਰ੍ਹਾਂ ਦੀ। ਹਲੇ ਟਾਈਮ ਬਹੁਤ ਪਿਆ ਤੁਹਾਡੇ ਕੋਲ, ਖੜਾ ਦਿਓ ਪੱਗ ਵੀ।
ਬਹੁਤ ਵਧੀਆ ਟਾਈਮ ਬਹੁਤ ਬਹੁਤ ਟਾਈਮ ਪਿਆ।
ਹਾਂ, ਚੀਜ਼ ਹੈ, ਬਹੁਤ ਟਾਈਮ ਪਿਆ।
ਕਾਹਲ ਨਾ ਕਰੋ।
ਹਾਂ, ਲੜ ਲੋੜ ਆਪਦੇ ਸਹੀ ਜਮਾ। ਤੇਰਾਂ ਤੇਰਾਂ ਮਿੰਟ ਤੇਰਾਂ ਮਿੰਟ ਤੁਹਾਡੇ ਕੋਲੇ ਬਾਕੀ ਹੈ ਵੀ, ਸਿਰਫ ਤੇਰਾਂ ਮਿੰਟ ਬਾਕੀ ਨੇ।
ਹਾਂ, ਤੇ
ਇੱਧਰ ਦਿਖਾਈ ਮਾੜਾ।
ਕੋਈ
ਇੱਕ ਤਾਂ ਉਹਦੀ ਆਊਗੀ,
ਚੁੱਪ ਕਰੋ ਓਏ।
ਇੱਕ ਤਾਂ ਇਹਦੀ ਆਊਗੀ, ਦੂਜੇ ਚ ਇਹਦੀ ਆਊਗੀ, ਆਪਣੀ ਹਾਂ, ਤੀਜੇ ਚ ਇਹਦੀ ਆਊਗੀ ਜਾਂ ਉਹਦੀ ਆਊਗੀ, ਏਕਮ ਦੀ ਵੀ ਆ ਸਕਦੀ ਹੈ।
ਕੋਈ ਨਾ ਕੋਈ ਨਾ ਬੰਨੋ ਬੰਨੋ ਬੰਨੋ, ਸ਼ਾਬਾਸ਼, ਕੋਈ ਗੱਲ ਨਹੀਂ।
ਬਹੁਤ ਵਧੀਆ।
ਲੜ ਨਹੀਂ ਆ ਰਿਹਾ ਦੇਖੋ ਤੇਰਾ।
ਆ ਜਾਓ, ਲੈ ਆਓ।
ਸ਼ੀਸ਼ਾ ਹਾਲੇ ਕਿ ਕਿਸੇ ਕੋਲ ਨਹੀਂ ਮਿਲਿਆ ਵੀ, ਸ਼ੀਸ਼ੇ ਤੇ ਸਾਰੇ ਬਿਜ਼ੀ ਨੇ ਸ਼ੀਸ਼ੇ ਤੇ।
ਮੋਬਾਈਲ ਲੈ ਸਕਦਾ, ਮੋਬਾਈਲ ਦੇ ਦਿੰਦੇ ਹਾਂ। ਹਾਲੇ ਮੋਬਾਈਲ ਵੀ ਨਹੀਂ ਚੱਕਿਆ, ਕੈਮਰਾ ਕੱਢ ਕੇ ਉਹਦੇ ਕੋਲੇ।
ਮੋਬਾਈਲ ਹੈਗਾ ਤੁਹਾਡੇ ਕੋਲ ਪਿੱਛੋਂ? ਮੇਰੇ ਕੋਲ ਆਦੇ ਕੋਲ ਹੈ ਨਹੀਂ।
ਹਾਂ, ਮੋਬਾਈਲ ਲੈ ਲਾ, ਮੋਬਾਈਲ ਨਾਲ ਦੇਖ ਲੈ।
ਰੁਮਾਲ ਨਾਲ ਦੇਖਣਾ ਨਾ ਮਾਰ।
ਮੋਬਾਈਲ ਨਾਲ ਦੇਖ ਸਕਦਾ ਉਹਦਾ ਜਿਹੜਾ ਜਿਹੜਾ ਆਪਾਂ ਪਿੱਛੋਂ ਦੇਖਣੀ ਹੈ ਪੱਗ ਨਾ, ਬਾਲ ਸਹੀ ਜਾਂ ਨਾਲ ਕੋਈ ਵੀ ਚੀਜ਼ ਦੇਖਣੀ ਹੈ ਤੇ ਮੋਬਾਈਲ ਦਾ ਕੈਮਰਾ ਔਨ ਕਰਕੇ ਦੇਖ ਸਕਦੇ ਹੋ ਤੁਸੀਂ।
ਮੰਨ ਲਈ।
ਪਾਣੀ ਦਾ।
ਉਹਦਾ ਇੱਕ ਕਸੂਰ ਹੈ ਇਹ ਬੰਦਾ ਜਮੇ ਮਿਲਦਾ ਮੈਂ ਕਰਨਾ ਦੋ ਦਿਨਾਂ ਹੀ ਕਰਦਾ।
ਨੌ ਮਿੰਟ ਰਹਿ ਗਏ ਪੁੱਤ,
ਮੈਂ ਦੇਖਦਾ ਛੱਡੇ ਜਾਂਦੀ ਨਾ, ਉਹ ਨਹੀਂ ਜਾਂਦੀ ਨਾ ਮੈਂ ਕੰਮ ਜਿਹੜਾ ਕਰਨਾ ਦੋ ਦਿਨ ਕਰਕੇ ਛੱਡੀ।
ਨੌ ਮਿੰਟ ਬਾਕੀ ਆ ਤੁਹਾਡੇ ਲਵੇ।
ਮੈਂ ਜਿਹੜੇ ਲੈ ਕੇ ਜਾਂਦਾ ਸੀ ਉਹ ਦੇਖੀ ਜਿਹੜੀ ਬੋਲੀ ਤੇ ਕਿੱਥੋਂ ਕਿੱਥੋਂ ਮੈਂ ਪੜ੍ਹਦੀ ਪੜ੍ਹਦੀ ਦੇਖਿਓ।
ਨੰਬਰ ਤੋਂ ਰਹਿ ਗਏ।
ਬੰਨਣ ਦੇ ਯਾਰ।
ਉਹ ਵੀ ਉੱਪਰੋਂ ਕਰਕੇ ਦਿਖਾ ਦੇ।
ਉਹਨਾਂ ਬੰਨ ਕੋਈ ਨਹੀਂ
ਕੈਮਰਾ ਲੈ, ਮੈਂ ਕਰਕੇ ਦੇਵਾਂ ਫੋਟੋ।
ਬਾਈ ਬਾਹਰ ਹੈ। ਇੱਧਰ ਦਾ ਆਇਆ। ਉਹ ਖੜਾ ਤੇ ਡੈਡੀ ਕੋਲੇ ਭੱਜ ਉਹਦੇ ਕੋਲੇ।
ਬਸ।
ਅਮਰੀਕਾ ਮੇਰੀ ਗੱਲ
ਹੂੰ
ਜੇ ਕਿਸੇ ਕੋਲ ਸੀਸਾ ਵਿਹਲਾ ਹੋ ਗਿਆ, ਸੀਸੇ ਰਾਹੀਂ ਦੇਖ ਲਿਓ, ਇੱਕ ਦੂਜੇ ਨੂੰ ਦੇ ਦਿਓ।
ਆਹ ਥਾਂ ਯਾਰ।
ਬਾਕੀ ਮਹੀਨੇ 'ਚ ਹੋ ਸਕਦਾ ਇੱਕ ਵਾਰੀ ਆਇਆ ਕਰੇ ਇਹ।
ਆਹ ਥਾਂ।
ਆ ਮੰਥ ਦੇ
ਦੂਜੇ ਐਤਵਾਰ।
ਨਾ ਵੀ ਪਹਿਲਾਂ ਪਾ ਦਿਆ ਕਰਾਂਗੇ।
ਆ ਪਹਿਲਾਂ ਆਪਾਂ ਪਾ ਦਿਆ ਕਰਾਂਗੇ ਵੀਡੀਓ ਬਣਾ ਕੇ, ਤੇ ਮੰਥ ਦੇ ਵਿੱਚ ਇੱਕ ਵਾਰ ਆਪਾਂ ਦਸਤਾਰ ਤੇ ਰੱਖਿਆ ਕਰਾਂਗੇ ਦਿਨ, ਠੀਕ ਹੈ? ਸੰਡੇ ਦਾ ਦਿਨ ਹੋਇਆ ਕਰੂਗਾ। ਕੋਈ ਵੀ ਗੇਮ ਕਰਦੇ ਆ ਆਪਾਂ ਸੰਡੇ ਦਾ ਦਿਨ ਰੱਖਾਂਗੇ। ਸ਼ਾਮ ਦਾ ਪੰਜ ਵਜੇ ਦਾ ਪੱਕਾ ਟਾਈਮ ਆਪਣਾ।
ਇੱਕ ਤਾਂ ਇਹ ਵੀ ਰੱਖਦੇ ਸਿਰਫ ਸਿਰਫ ਉਹਦੇ ਗੁਰੂਆਂ ਦੇ ਵਿੱਚੋਂ ਕੁਐਸਚਨ ਪਾਏਗਾ ਪੂਰੀ। ਇੱਕ ਇੱਕ ਦਸ ਗੁਰੂਆਂ ਵਿੱਚੋਂ ਸਿਲੇਬਸ ਪਾਇਆ ਜਾਂਦਾ।
ਬਈ ਟਾਈਮ ਟਾਈਮ ਤੁਹਾਡਾ ਲਵੇ
ਟਾਈਮ ਪੂਰਾ ਹੋਣਾ,
ਟੰਗ ਲੋ ਕਦੇ ਪੁੱਛ ਕੇ ਬਸ ਕੀ।
ਲੱਗੇਗਾ। ਕਿੰਨਾ ਟਾਈਮ ਰਹਿ ਗਿਆ? ਆਪਾਂ ਬਾਈ ਨੂੰ ਪੁੱਛਦੇ ਕਿੰਨਾ ਟਾਈਮ ਰਹਿ ਗਿਆ ਬਾਈ?
ਡੇਢ ਮਿੰਟ ਰਹਿ ਗਿਆ ਬਾਈ।
ਡੇਢ ਮਿੰਟ ਰਹਿ ਗਿਆ ਜਿਹੜਾ ਤੁਹਾਡਾ ਦਸਤਾਰ ਦਾ।
ਧੰਨਵਾਦ ਯਾਰ।
ਸੋਹਣੀਆਂ ਪੁੱਤ, ਛੇੜੀ ਨਾ ਨਿਸ਼ਾਨ, ਕੋਈ ਨਾ, ਬਹੁਤ ਸੋਹਣੀਆਂ।
ਬਹੁਤ ਵਧੀਆ, ਸ਼ਾਬਾਸ਼।
ਵਧੀਆ ਵਧੀਆ, ਸਾਰਿਆਂ ਨੇ ਸੋਹਣੀਆਂ ਬੰਨੀਆਂ।
ਇੱਕ ਮਿੰਟ ਬਾਕੀ,
ਪੁੱਤ ਇੱਕ ਮਿੰਟ ਰਹਿੰਦਾ, ਆਪਾਂ ਲਾ ਲਓ ਲਾ ਲਓ।
ਕੋਈ ਨਹੀਂ ਕੋਈ ਨਹੀਂ, ਕੋਈ ਚੱਕਰ ਨਹੀਂ। ਕਾਰੇ ਕਿੱਥੇ ਗਏ ਤੁਹਾਡਾ?
ਅੱਧਾ ਮਿੰਟ ਬਾਕੀ ਰਹਿ ਗਿਆ ਵੀ।
ਸਿਰਫ ਤੀਹ ਸਕਿੰਟ ਤੁਹਾਡੇ ਕੋਲੇ ਬਾਕੀ ਨੇ,
ਟੰਗ ਲੋ, ਲੜ ਲੋ, ਲੜ ਲੋ। ਇਧਰ ਟੰਗ ਲਾ ਜਾਂ ਟੰਗ ਲੋ।
ਤੀਹ ਸੈਕਿੰਡ ਨੇ ਜਿਹੜੇ ਤੁਹਾਡੇ ਕੋਲੇ ਬਾਕੀ ਨੇ।
ਜਦੋਂ ਖੜੇ ਹੋ ਕੇ ਪੱਗ ਦੇ ਫਿਰ ਫੇਰ ਨਾ ਕੋਈ ਹੱਥ ਮਾਰਿਓ। ਜਦੋਂ ਖੜੇ ਹੋ ਗਏ ਨਾ, ਫਿਰ ਪੱਗ ਤੇ ਕੋਈ ਹੱਥ ਨਾ ਮਾਰਿਓ।
ਝੂਟਾ ਮਾਰਿਆ ਸਾਨੂੰ ਬਾਈ।
ਹਾਂਜੀ, ਸਟਾਪ।
ਹੋ ਜਾਓ ਖੜੇ ਸਾਰੇ, ਖੜੇ ਹੋ ਜਾਓ। ਇਹਨਾਂ ਇਹ ਕਰ ਲਓ, ਇੱਕ ਪਾਸੇ ਦੂਜੇ ਪੰਜ ਕਲਾਸ ਦਾ ਕਰ ਲਾ, ਇਹਨਾਂ ਦੇ ਇੱਧਰ ਕਰ ਲਾ। ਨੰਬਰ ਕਿੰਨੀ ਕਲਾਸ ਦੀ ਨੰਬਰ ਤੇਰੀ ਕਿੰਨੀ ਕਲਾਸ ਹੈ?
ਪੰਜਵੀਂ ਵਾਲੇ ਵੀ ਇੱਧਰ ਆ ਜਾਓ, ਪੰਜਵੀਂ ਤੱਕ।
ਛੇਵੀਂ ਹੈ। ਤੇ ਉੱਥੇ ਖੜ ਜਾ
ਨਹੀਂ, ਛੇਵੀਂ ਸੱਤਵੀਂ ਵਾਲੇ ਇੱਧਰ ਕਰ ਲੈਂਦੇ ਆਪਾਂ, ਕਿਉਂ ਜਿਹੜਾ ਇਹੀ ਹੋਣਗੇ ਆਪਣੇ ਪੰਜਵੀਂ ਤੋਂ ਉੱਪਰ ਹੀ ਨੇ, ਪੰਜਵੀਂ ਤੋਂ ਉੱਪਰ ਹੀ ਨੇ।
ਹਨਾ। ਉਹ ਤਾਂ ਛੋਟੇ ਨਹੀਂ ਯਾਰ।
ਛੋਟੇ ਨੇ, ਹਾਂ। ਚੱਲ ਸੱਤਵੀਂ ਤੱਕ ਲੈ
ਉਹ ਕਿੰਨੀ ਕਲਾਸ ਹੈ ਤੇਰੀ? ਤੀਜੀ, ਤੂੰ ਚੌਥੀ ਚ ਤੇ ਦੇਖ ਤੇਰੀ ਤੇ ਤਾਂ ਚੌਥੀ ਤੇਰੀ, ਤੂੰ ਉਧਰ ਜਾ ਮੜਾ। ਤੇ ਤੇਰੀ ਕਿਵੇਂ ਹੈਗੀ?
ਇੱਧਰ ਆ ਜਾ,
ਅੱਠਵੀਂ।
ਨੰਬਰ ਤਾਂ ਤੇਰੀ ਕਿਵੇਂ ਆ? ਤੂੰ ਇੱਧਰ ਆ ਜਾ, ਇਹਨਾਂ ਨਾਲ ਲਾ ਦੇ।
ਤੂੰ ਇੱਧਰ ਆ ਜਾ, ਸੱਤਵੀਂ ਤੱਕ ਇੱਧਰ ਲੈ ਆ।
ਤੇਰੀ ਕਿਵੇਂ ਆ? ਅੱਠਵੀਂ। ਤੁਸੀਂ ਇੱਧਰ ਹੋ ਜਾ ਮਾੜਾ ਜਿਹਾ, ਇਹਨਾਂ ਚੋਂ ਕਰ ਲਾ ਹੁਣ ਜਿਹੜੀ ਕਰਨੀ।
ਹਾਂਜੀ, ਜਿਹੜਾ ਇਹਨਾਂ ਦਾ ਟਾਈਮਿੰਗ ਆ ਉਹ ਖਤਮ ਹੋ ਚੁੱਕੀ ਹੈ। ਹਾਂਜੀ, ਜਿਹੜਾ ਇਹਨਾਂ ਦਾ ਟਾਈਮ ਆ ਉਹ ਸਮਾਪਤ ਹੋ ਚੁੱਕਿਆ ਹੈਗਾ ਦਸਤਾਰ ਦਾ ਮੁਕਾਬਲੇ ਦਾ। ਹੁਣ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਿਹੜਾ ਬੱਚਾ ਤੁਹਾਨੂੰ ਵਧੀਆ ਵੀ ਦਸਤਾਰ ਬੰਨ੍ਹਦਾ ਲੱਗਦਾ ਵੀ ਹਾਂ ਇੱਥੇ ਗਲਤੀ ਹੋਈ ਹੈ ਜਾਂ ਵੀ ਉਹ ਸਾਥੋਂ ਹੋਈ ਹੈ ਨਾ, ਵੀ ਜੱਜਮੈਂਟ ਦੇ ਵਿੱਚ ਕੋਈ ਗਲਤੀ ਵੀ ਹੋਈ, ਉਹ ਵੀ ਜ਼ਰੂਰ ਦੱਸਣਾ, ਕਿਉਂਕਿ ਵੈਸੇ ਤਾਂ ਬਾਈ ਜੀ ਪੂਰਾ ਐਕਸਪੀਰੀਅੰਸ ਆ ਲੈ ਕੇ ਆਏ ਨੇ ਆਪਦਾ।
ਹਾਂਜੀ ਬਾਈ ਜੀ, ਕਈ ਵਾਰ ਕੋਈ ਗਲਤੀਆਂ ਰਹਿ ਜਾਂਦੀਆਂ ਸਾ- ਸਾਡੇ ਜੱਜ ਕਰਦਿਆਂ ਤੋਂ ਵੀ ਬਹੁਤ ਗਲਤੀਆਂ ਰਹਿ ਜਾਂਦੀਆਂ ਨੇ, ਹਨਾ?
ਹਾਂ ਹਾਂ ਹਾਂ
ਤਾਂ ਜ਼ਰੂਰੀ ਹੈ ਵੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਠੀਕ ਹੈ?
ਹਾਂ ਤੇ ਹਾਂ, ਇਹ ਸਾਡਾ ਸ- ਇੱਕ ਛੋਟਾ ਜਿਹਾ ਨ- ਵੀ ਛੁ- ਹਾਂ ਉਪਰਾਲਾ ਸੀਗਾ ਵੀ ਬੱਚਿਆਂ ਨੂੰ ਇੱਧਰ ਆਪਾਂ ਜੋੜਿਆ ਜਾਵੇ।
ਤੇ ਅਨਾਉਂਸ ਕਰਦੀ ਛੋਟਾ ਜਿਹਾ ਉਪਰਾਲਾ ਹੈਗਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਬਾਈ ਇੱਧਰ ਗੋਪਾਲ ਜੀ ਵੀ ਪਹੁੰਚੇ ਨੇ ਤੇ ਬਾਈ ਕਾਕਾ ਜੀ ਤੇ ਇੱਧਰ ਬਾਈ ਬਲਵੀਰ ਸਿੰਘ ਪਹੁੰਚੇ ਨੇ। ਸਾਰੇ ਵੀ ਬੱਚੇ ਹੋਰ ਵੀ ਸੀਗੇ ਜਿਹੜੇ ਕਿ ਦਸਤਾਰ ਤੋਂ ਵੀ ਬੰਨ੍ਹਦੇ ਨਹੀਂਗੇ ਇਸ ਟਾਈਮ ਵੀ, ਚਲੋ ਉਹ ਗਰਾਊਂਡ ਦੇ ਵਿੱਚ ਨੇ। ਤੇ ਹੁਣ ਵੀ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਹੌਸਲਾ ਸੀ ਵੀ ਆਹ ਬੱਚਾ ਇੱਕ ਮੈਂ ਤੁਹਾਨੂੰ ਦਿਖਾ ਰਿਹਾ ਜਿਹੜਾ ਵੀ ਆਹ ਬੱਚਾ ਇੱਕ ਇਹਦੇ ਅੰਦਰ ਜਜ਼ਬਾ ਹੈਗਾ ਵੀ ਹਰੇਕ ਚੀਜ਼ ਨਾਲ ਇਹ ਪੰਗੇ ਲੈਂਦਾ ਗਾ, ਹਨਾ। ਵੀ ਦੇਖੋ ਦਸਤਾਰ ਇਹਨੇ ਇਹ ਨਹੀਂ ਦੇਖੀ ਕੋਈ ਵੀ ਮੈਂ ਮੈਨੂੰ ਜਵਾਕ ਵੀ ਕਹਿਣਗੇ ਕੁਝ ਜਾਂ ਕੁਝ ਵੀ ਆ। ਜੇ ਅੱਜ ਇਹ ਕੁਝ ਬੰਨਣ ਦੇ ਯੋਗ ਹੈ ਤਾਂ ਇਹ ਕੱਲ੍ਹ ਨੂੰ ਜ਼ਰੂਰ ਉੱਭਰ ਕੇ ਆਊਗਾ। ਆਪਾਂ ਪਰਮਾਤਮਾ ਅੱਗੇ ਸਾਰੇ ਇਹੀ ਦੁਆ ਕਰਦੇ ਵੀ ਜਿੰਨੇ ਬੱਚੇ ਅੱਜ ਆਏ ਨੇ ਇਸ ਮੁਕਾਬਲੇ ਦੇ ਵਿੱਚ ਤੇ ਵੀ ਇਹ ਅੱਗੇ ਤਰੱਕੀਆਂ ਕਰਨ ਤੇ ਵੀ ਸਿੱਖੀ ਧਰਮ ਨਾਲ ਜੁੜਨ ਤੇ ਮਾੜੇ ਕੰਮਾਂ ਤੋਂ ਦੂਰ ਰਹਿਣ। ਤੇ ਹੁਣ ਆਪਾਂ ਬਾਈ ਜੀ ਨੂੰ ਪੁੱਛਦੇ ਹਾਂ।
ਹਾਂ ਬਾਈ ਜੀ, ਇੱਕ ਆਪਾਂ ਇੱਕ ਬੇਨਤੀ ਕਰਦੇ ਹਾਂ ਵੀ ਆਪਾਂ ਸ਼ਾਮ ਨੂੰ ਪੰਜ ਸਾਢੇ ਪੰਜ ਵਜੇ ਮੈਂ ਇੱਥੇ ਆਇਆ ਕਰੂੰ, ਠੀਕ ਹੈ?
ਹਾਂਜੀ ਬਾਈ। ਹਾਂਜੀ, ਠੀਕ ਹੈ। ਹਾਂਜੀ,
ਬੱਚੇ ਪੱਗਾਂ ਲੈ ਕੇ ਆ ਜਾਇਆ ਕਰਨਗੇ, ਆਪਾਂ ਜ਼ਰੂਰ ਸੇਵਾ ਇੰਨੀ ਕੁ ਜ਼ਰੂਰ ਨਿਭਾਵਾਂ।
ਅੱਛਾ, ਬਹੁਤ ਬਹੁਤ ਦਿਲੋਂ ਧੰਨਵਾਦ ਆ ਬਾਈ ਦਾ। ਤੇ ਜੇ- ਜਿਹੜੀ ਕਿ ਹੁਣ ਵੀ ਬਹੁਤ ਘੱਟ ਇੱਧਰ ਜੁੜਦੇ ਨੇ ਬੱਚੇ, ਹੁਣ ਇਹ ਬਾਈ ਜੀ ਨੇ ਬੋਲਿਆ ਵੀ ਆਪਾਂ ਜਿੰਨੇ ਦਿਨ ਮੈਨੂੰ ਛੁੱਟੀ ਹੈ ਉਹਨਾਂ ਦਿਨ ਅਸੀਂ ਜ਼ਰੂਰ ਇਹ ਇਹ ਉਪਰਾਲਾ ਕਰਾਂਗੇ ਵੀ ਪ- ਦਸਤਾਰ ਸ- ਅਹ ਸਜਾਈ ਜਾਊ ਪਿੰਡ ਅਕਲੀਏ ਦਾ ਜਾਂ ਕੋਈ ਵੀ ਹੋਰ ਬੰਦਾ ਆਉਣਾ ਚਾਹੁੰਦਾ ਗਾ ਤੇ ਉਹ ਦਸਤਾਰ ਸਿੱਖ ਸਕਦਾ ਗਾ। ਤੇ ਹੁਣ ਆਪਾਂ ਬਾਈ ਜੀ ਨੂੰ ਪੁੱਛਦੇ ਹਾਂ ਦੁਬਾਰਾ ਵੀ ਬਾਈ ਜੀ ਕਿਹੜੇ ਬੱਚੇ ਕੱਢੇ ਨੇ ਆਪਾਂ।
ਪਹਿਲਾਂ ਆਪਾਂ ਫਸਟ ਪੋਜੀਸ਼ਨ।
ਹਾਂਜੀ, ਆਹ ਬੱਚਾ ਜਿਹੜਾ ਫਸਟ ਆਇਆ ਹੈਗਾ, ਦੇਖੋ ਵੀ।
ਕੀ ਨਾਮ? ਮਹਿਕਪ੍ਰੀਤ ਸਿੰਘ,
ਹਾਂ, ਮਹਿਕਪ੍ਰੀਤ ਸਿੰਘ ਫਸਟ ਹੈ।
ਫਸਟ।
ਤੇ
ਇਹ ਬੋਲ ਜਾ ਕਰ ਵੀ ਕਲਾਸ ਤੇ ਤੋਂ ਤੱਕ ਮੁਕਾਬਲਾ।
ਹਾਂ ਠੀਕ ਹੈ, ਇਸ ਬੱਚੇ ਦੀ ਹੁਣ ਪੱਗ ਬਾਰੇ ਤੁਸੀਂ ਦੱਸਿਓ ਸਾਰੇ ਕਮੈਂਟਾਂ ਦੇ ਵਿੱਚ ਵੀ ਕੀ ਖਿਆਲ ਨੇਗੇ ਵੀ ਕਿਵੇਂ ਬੰਨੀ ਤੇ ਸਾਰਾ ਵੀ ਲੜ ਕਿੱਦਾਂ ਲਾਏ ਨੇ ਨੇ ਤੇ ਤੁਸੀਂ ਸਾਰੇ ਬ- ਦੱਸਣਾ ਤੇ ਬੱਚੇ ਦੇ ਹੌਸਲੇ ਦੇ ਲਈ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਇਹ ਸਾਰੇ ਮ, ਬਾਈਆਂ ਨੇ ਇੱਧਰ ਵੀ ਜਾਣੀ ਕਿ ਸੋਚ ਵਿਚਾਰ ਕਰਕੇ ਇਸ ਬੱਚੇ ਨੂੰ ਫਸਟ ਪ੍ਰਾਈਜ਼ ਦਾ ਜਿਹੜਾ ਉਹਦਾ ਮਿਲੇਗਾ। ਤੇ ਹੁਣ ਬਾਈ ਜੀ ਨੂੰ ਪੁੱਛਦੇ ਹਾਂ ਵੀ ਦੂਸਰਾ ਬੱਚਾ ਕਿਹੜਾ ਹੈਗਾ।
ਦੂਜਾ ਪ੍ਰਾਈਜ਼ ਆਪਣਾ ਆ ਬਾਈ ਨੂੰ ਮਿਲਦਾ। ਕੀ ਨਾਮ ਪੁੱਤ?
ਠੀਕ ਹੈ।
ਹਾਂਜੀ, ਹੁਣ ਜਿਹੜਾ ਸੈਕੰਡ ਪ੍ਰਾਈਜ਼ ਕੱਢਿਆ ਸੀ ਉਹ ਬਾਈ ਇਹ ਬੱਚਾ ਇਹ ਆਪਣਾ ਕੀ ਰਾਸ਼ਨ ਰਾਸ਼ਨਦੀਪ, ਠੀਕ ਹੈ, ਰਾਸ਼ਨਦੀਪ, ਇਹ ਬ- ਬੱਚਾ ਜਿਹੜਾ ਸੈਕੰਡ ਆਇਆ ਹੈਗਾ।
ਰਾਸ਼ਨ ਦੇ
ਤੇ ਹੁਣ ਬਾਈ ਨੂੰ ਕਹਿੰਦੇ ਆ ਵੀ ਤੀਸਰਾ ਬੱਚਾ ਅਨਾਉਂਸ ਕਰੇ ਕਿ ਕਿਹੜਾ ਹੈਗਾ।
ਉਹ ਤੇ ਜੋ ਪਾਇਆ ਨੇ।
ਆਹ ਬੱਚਾ ਬਈ ਆਪਣਾ
ਠੀਕ ਹੈ, ਤੀਸ ਤੇ ਗਗਨਜੋਤ, ਇਹ ਮੁੰਡਾ ਤੀਸਰੇ ਨੰਬਰ ਤੇ ਆਇਆ ਹੈਗਾ। ਤੇ ਬਾਕੀ ਵੀ ਬ- ਆਪਾਂ ਸਾਰੇ ਬੰਦੀ ਵੈਸੇ ਤੁਸੀਂ ਬਹੁਤ ਵਧੀਆ ਰਹੇ ਹੋ, ਠੀਕ ਹੈ।
ਬਾਕੀ ਬਹੁਤ ਸੋਹਣਾ, ਸਾਰਿਆਂ ਨੇ ਬਹੁਤ ਵਧੀਆ।
ਤੇ ਕਿਉਂਕਿ ਇਹ ਬੱਚੇ ਥੋੜੇ ਜਿਹੇ ਏਜ ਚ ਮੰਨ ਕੇ ਚਲੋ ਪੰਦਰਾਂ ਸਾਲ ਦੇ ਸੀਗੇ, ਪਰ ਜਜ਼ਬਾ ਇਹਨਾਂ ਦਾ ਵੀ ਬਹੁਤ ਜ਼ਿਆਦਾ ਹੈ। ਹਾਂ, ਠੀਕ ਹੈ। ਇਹ ਬੱਚੇ ਸੀਗੇ ਜਿਹੜੇ ਇਹ ਹੈਗੇ ਨੇ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ, ਠੀਕ ਹੈ। ਤੇ ਇਹ ਬੱਚੇ ਜਿਹੜੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੇ ਬੱਚੇ ਨੇ ਇਹ ਤਿੰਨੇ, ਠੀਕ ਹੈ। ਬਹੁਤ ਵਧੀਆ ਵੀ ਮੰਨ ਕੇ ਚੱਲ ਇਹਨਾਂ ਨੇ ਵੀ ਆਹ ਵੀ ਬੱਚਾ ਬਹੁਤ ਵਧੀਆ ਪੱਗ ਬੰਨ੍ਹ ਕੇ ਦੇਖੋ ਦਿਖਾਈਏ ਤੁਹਾਨੂੰ ਹਨਾ ਵੀ ਬਹੁਤ ਵਧੀਆ ਹਨਾ। ਵੀ ਅੱਗੇ ਤੋਂ ਆਪਾਂ ਦੁਆ ਕਰਦੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਵੀ ਤਰੱਕੀ ਬਖਸ਼ੇ, ਵੀ ਜਿਸ ਵੀ ਕੰਮ ਨੂੰ ਹੱਥ ਪਾਉਣ ਤਾਂ ਫਤਿਹ ਹੋਵੇ। ਤੇ ਹੁਣ ਆਪਾਂ ਜਿਹੜਾ ਇਹਨਾਂ ਨੂੰ, ਹਾਂਜੀ ਬਾਈ ਕਹਿਣਾ ਚਾਹੁੰਦੇ ਹੋ?
ਹਾਂਜੀ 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 ਆਹ ਦੇਖੋ, ਛੋਟਾ ਜਿਹਾ ਬੱਚਾ ਬਹੁਤ ਸੋਹਣੀ ਪੱਗ ਬੰਨੀ ਹੈ, ਠੀਕ ਹੈ।
ਹਾਂ, ਠੀਕ ਹੈ ਜੀ। ਹਾਂ ਜੀ ਹਾਂ,
ਪਹਿਲਾ ਪ੍ਰਾਈਜ਼ ਆਪਾਂ ਛੋਟਾ ਚੋਂ ਇਹਨਾਂ ਨੂੰ ਦਿੰਦੇ ਹਾਂ, ਠੀਕ ਹੈ।
ਠੀਕ ਹੈ ਜੀ, ਓਕੇ ਜੀ,
ਤੇ ਦੂਜਾ ਪ੍ਰਾਈਜ਼ ਆਪਣੇ ਇਸ ਵੀਰ ਨੂੰ ਦਿੰਦੇ ਹਾਂ।
ਠੀਕ ਹੈ,
ਤੇ ਚਲੋ ਬਹੁਤ ਹਿੰਮਤ ਕੀਤੀ, ਅੱਜ ਪਹਿਲਾ ਦਿਨ ਸੀ ਇਹਦਾ, ਪਹਿਲੇ ਦਿਨ ਪੱਗ ਬੰਨੀ ਸੀ ਇਹਨੇ, ਹਨਾ, ਪਹਿਲੇ ਦਿਨ ਹੀ ਪੱਗ ਲੈ ਕੇ ਆਇਆ।
ਹਾਂ ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ, ਹਾਂ ਹਾਂ
ਚਲੋ ਆਪਾਂ ਇਹਦੇ ਜਜ਼ਬੇ ਨੂੰ ਹੌਸਲਾ ਦਿੰਦੇ ਹਾਂ ਵੀ ਆਪਾਂ ਜਿੱਦੇ ਵੀ ਇਸ ਤੋਂ ਬਾਅਦ ਪ੍ਰੋਗਰਾਮ ਕਰਾਈਏ, ਹਨਾ, ਵੀ ਇਹ ਇਹ ਤੋਂ ਵੀ ਫਸਟ ਆਵੇ।
ਹਾਂ, ਫਸਟ ਆਵੇ, ਠੀਕ ਹੈ, ਹਾਂ ਠੀਕ ਹੈ, ਓਕੇ ਬਾਈ, ਠੀਕ ਹੈ।
ਆਪਾਂ ਇਹਨੂੰ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਲਾਉਣ। ਧੰਨਵਾਦ।
ਹਾਂਜੀ, ਆਹ ਬੱਚਾ ਹੁਣ ਜਿਹੜਾ ਇਹ ਫਸਟ ਪ੍ਰਾਈਜ਼ ਤੇ ਹੱਕਦਾਰ ਰਿਹਾ ਹੈਗਾ, ਵੀ ਵਧਾਈਆਂ ਇਸ ਬੱਚੇ ਨੂੰ ਬਹੁਤ ਬਹੁਤ। ਤੇ ਹੁਣ ਆਪਾਂ ਸੈਕੰਡ ਤੇ ਜਿਹੜਾ
ਲਿਫਾਫਾ ਉੱਤੇ
ਇਹ ਬੱਚਾ ਜਿਹੜਾ ਸੈਕੰਡ ਪ੍ਰਾਈਜ਼ ਦੇ ਹੱਕਦਾਰ ਹੋਇਆ, ਤੇ ਬਹੁਤ ਬਹੁਤ
ਐਵੇਂ ਆ ਜਾ ਬਾਈ ਨਿਰਮਲ ਫੜ ਬਈ।
ਬਹੁਤ ਬਹੁਤ ਵਧਾਈਆਂ ਭਾਈ ਇਸ ਨੂੰ ਵੀ।
ਆ ਜਾ
ਓਕੇ ਜੀ।
ਉਹ ਤਾਂ ਕੈਮਰਾ ਫੜ ਲਈ ਬਰੀਕ ਨੂੰ, ਆ ਜਾਂਦਾ ਅਮਰੀਕ ਆ ਬਾਈ।
ਹਾਂਜੀ, ਹੁਣ ਮੈਂ ਕਿਹਾ
ਛੋਟੇ ਤੀਜਾ
ਇਹ ਬਸ ਬੱਚਾ ਹੈ ਜਿਹੜਾ ਥਰਡ ਪੋਜੀਸ਼ਨ ਤੇ ਆਇਆ। ਤੇ ਤੇ ਹੁਣ ਜਿਹੜੇ ਦੂਸਰੇ ਬੱਚੇ ਨੇ ਉਹਨਾਂ ਨੂੰ ਆਪਾਂ ਸਾਰਿਆਂ ਨੂੰ ਵੀ ਹੌਸਲੇ ਦੇ ਲਈ ਤੇ ਇਹ ਕਰ ਲਈ।
ਕਾਕੇ ਵਰਗੇ ਬੰਦੇ। ਆਇਆ ਬਾਈ ਗੋਪਾਲ, ਆ ਜਾ ਆ ਜਾ, ਕੋਈ ਨਾ ਕੋਈ ਨਾ, ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ।
ਐ ਦੋ
ਲੈ ਵੀ ਜਿਹੜਾ ਇਹ ਛੋਟਾ ਬੱਚਾ ਜੋ ਫਸਟ ਆਇਆ ਹੈਗਾ ਆ ਬਾਈ,
ਆ ਜਾ ਬਈ, ਆ ਜਾ ਬਈ।
ਲੈ ਬਾਈ, ਇਕੱਠੀ ਕਰ ਲਿਆ ਆਪਾਂ ਸਾਰੀ ਫੋਟੋ।
ਆਇਆ ਵਾ ਆ ਦੂਜੇ ਨੰਬਰ ਤੇ।
ਇਹ ਸੈਕਿੰਡ ਤੇ ਆਇਆ ਹੈ, ਛੋਟੇ ਬੱਚਿਆਂ ਨੂੰ। ਆ ਜਾ ਵੀ ਹੋਰ ਕਿਹੜਾ ਆ ਜਾਓ ਜੀ, ਲੈ ਕੇ ਆਪਾਂ
ਆ ਜਾਓ ਪੁੱਤ, ਤੁਸੀਂ ਵੀ ਆ ਜਾਓ ਦੋਨੇ। ਆ ਜਾਓ, ਆ ਜਾਓ।
ਆ ਜਾਓ ਜੀ, ਆ ਜਾਓ,
ਆਇਆ ਪੁੱਤ, ਤੂੰ ਵੀ ਆ।
ਆ ਜਾ ਵੀ, ਆ ਜਾ।
ਆਇਆ ਪੁੱਤ, ਸਾਰੀ ਆ ਜਾਓ ਤੁਸੀਂ।
ਮੈਂ ਮੈਂ ਤੂੰ ਪੜੋ ਇੱਕ ਦਿਨ
ਲੈ ਨਿੰਮੇ ਪਾ ਦੇ ਬਾਈ, ਆ ਜਾ।
ਫੋਟੋ ਫੋਟੋ ਨਹੀਂ ਕਰਨੀ ਇਹਨੇ, ਗੁਰਦੁਆਰੇ ਜਾਣਾ ਸੀਗਾ।
ਹੈ ਕਰਦੇ ਕਰ ਦਾਂਗੇ, ਸਾਰੀ ਕਰ ਦਾਂਗੇ,
ਹਟ ਜਾ ਫਿਰ, ਫਿਰ ਮਾੜਾ ਲੇਟ ਕਰ ਲਈ।
ਕੋਈ ਨਾ, ਕੋਈ ਨਾ।
ਤੇ ਸਾਰੇ ਤੁਹਾਡੇ ਇਕੱਠੇ ਨੇ ਫੋਟੋ ਕਰਨੀ।
ਆ ਜਾਓ ਬਾਈ, ਇੱਧਰ ਆ, ਨਰਮਾ।
ਫੋਟੋ ਕਰਦੇ ਹੁੰਦੇ ਆ।